ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਠੀਕ ਠਾਕ ਹੋ? ਲਓ ਜੀ, ਅੱਜ ਆਪਾਂ ਆਪਣੇ ਨਵੇਂ ਮੈਂਬਰ ਨਾਲ ਤੁਹਾਨੂੰ ਮਿਲਾਨੇ ਆ। ਇਹ ਮੁੰਡੇ ਦਾ ਨਾਂ ਹੈਗਾ ਜੀ ਕੁਨਾਲ, ਜੋ ਕਿ ਹੈਗਾ ਆ ਉੱਤਰਾਖੰਡ ਤੋਂ। ਬਾਈ ਦੇ ਡੋਲੇ ਡੋਲੇ ਦੇਖ ਕੇ ਏਦਾਂ ਲੱਗਦਾ ਜਿੱਦਾਂ ਨੇਪਾਲ ਤੋਂ ਆਉਂਦਾ ਨਾ। ਬਹੁਤ ਬੰਦਾ ਘੈਂਟ ਆ। ਅੱਜ ਤੋਂ ਬਾਅਦ ਮੇਰੇ ਸਾਰੇ ਵਲੋਗਾਂ ਦੇ ਵਿੱਚ ਆ ਮੇਰਾ ਸਾਥ ਦਿਆ ਕਰੂਗਾ ਬੰਦਾ ਆ। ਤੇ ਪਹਿਲਾਂ ਮੈਂ ਤੁਹਾਨੂੰ ਆਪਣੇ ਰੂਮ ਦਾ ਹਾਲ ਦਿਖਾਣਾ ਆ ਕਿ ਸਾਡਾ ਹਾਲ ਕਿੰਨਾ ਮਾੜਾ ਹੋ ਗਿਆ ਹੈ। ਇਹ ਬੰਦਾ ਛੜਾ ਆ, ਪਰ ਆਹ ਦੇਖੋ, ਆਹ ਦੇਖੋ ਕਿਹੜੇ ਪੰਗੇ ਲੈ ਹੈ।
वो अपने साथ लेके आ रखूंगा भाई मैं पहले अब भाई की मोटिवेशन के लिए।
ਤੇ ਆ ਆ ਆ ਇਹਦੇ ਸਰਾਣੇ ਵੇਖ ਲਓ, ਆ ਸਮਾਨ ਵੇਖੋ ਇਹਦਾ, ਆਹ ਦੇਖੋ ਸਮਾਨ ਹੀ ਸਮਾਨ ਰੱਖਿਆ ਪਿਆ ਇਹਨੇ। ਆ ਰਿੰਗ ਲਾਈਟਾਂ ਲੂਟਾਂ ਇਹ ਵੀ ਚੱਕੀ ਫਿਰਦਾ। ਆ ਮੇਰੇ ਵਾਲੀ ਆ ਵਿਚਾਰੀ ਇੱਥੇ ਪਈ ਹੋਈ ਆ। ਹੋਇਆ ਪਿਆ ਕਿਚਨ ਵੇਖੋ, ਜਿਹੜਾ ਕਦੇ ਸਾਫ਼ ਹੁੰਦਾ ਸੀ ਅੱਜ ਗਿਰਦਾ ਪਾਇਆ ਪਿਆ ਜੀ। ਆਹ ਵੀ ਐਕਸਪਾਇਰ ਹੋ ਗਏ, ਇਹਨੂੰ ਹੁੱਡ ਇਹਦੇ ਚ।
हाँ ये एक्सपायर हो गया, ये गया थੱਲੇ।
ਤੇ ਆਹ ਦੇਖੋ ਬਈ ਸਾਡਾ ਕਿਚਨ ਦਾ ਹਾਲ ਵੇਖੋ। ਹਾਏ ਵੇ ਰੱਬਾ, ਦੇਖ ਦੇਖ ਕੇ ਬੌਂਦਲ ਰਿਹਾ ਅੱਜ ਮੈਂ। ਆਪਣੇ ਘਰ ਨੂੰ ਆ ਨਵੀਂ ਇੱਕ ਹੋਰ ਵਾਲ ਆਪਾਂ ਬਣਾਈ ਜੇ, ਠੀਕ ਹੈ ਜੀ। ਪਰ ਸਾਡਾ ਖਲਾਰਾ ਬਹੁਤ ਤਗੜਾ ਪਿਆ ਹੋਇਆ ਜੀ, ਕਿਉਂਕਿ ਆਪਾਂ ਘਰ ਦੇ ਵਿੱਚ ਪੇਂਟ ਕਰਾ ਰਹੇ ਸੀਗੇ ਤੇ ਇਸ ਕਰਕੇ ਖਲਾਰਾ ਦੇਖੋ, ਆ ਘੱਟਾ ਦੇਖੋ। ਵਾਹਿਗੁਰੂ ਆ ਸੱਚੇ ਪੱਕ ਨਾਲ ਰੂਮ ਦਾ ਹਾਲ ਦਿਖਾਣਾ ਤੁਹਾਨੂੰ।
कुणाल का तो रूम का हाल भाई बहुत ही बड़ा है। <laughs> ये तो ना ही दिखा भाई, ये क्या क्या हाल है इसका।
ਓ ਮੈਂ ਓ ਮਾਈ ਗੋਡ, ਇਹ ਮਾੜਾ ਹਾਲ ਹੈ।
ओ भाई इसका तो भाई पूरा बिखरा पड़ा है भाई ये तो
ਇਹ ਤਾਂ ਵਿਚਾਰਾ ਜੰਗਲ ਪਾਣੀ ਤੋਂ ਵੀ ਦੁਖੀ ਹੋਇਆ ਪਿਆ ਸੀਗਾ ਹੈ।
ये तो इकट्ठा कर दिया पूरा। तो ये सिर्फ मैं ही मिल सकता हूँ, मैं बल्कि अभी नया शिफ्ट हुआ हूँ तो दोस्ती मेरी हुई है भाई, बाकी सब डर लगता है।
ਹਾਂ, ਬਾਕੀ ਪਤਾ ਨਹੀਂ ਹੈ ਦੋਸਤੀ ਹੋਈ ਹੈ ਨਹੀਂ ਹੋਈ, ਕੀ ਹੋਇਆ ਇਹ ਤੇ ਹੁਣ ਦੱਸੂਗਾ। ਆਏ ਆ ਗਿਆ Oreo, ਕਿੱਦਾਂ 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 ਫੀਲ ਹੋਣ ਡਿਆ?
Oreo Oreo हाँ भाई
ਹਾਂ, ਕਿੱਥੇ ਜਾਣਾ?
Oreo
ਓਏ ਸਾਲਿਆ ਉਧਰ ਮੂੰਹ ਮਾਰਦਾ ਦੇ,
Oreo मार पड़ी तेरे को।
ਭੁੱਖ ਲੱਗੀ ਇਹਨੂੰ ਸਾਲੇ ਨੂੰ।
आओ की खाना की खाना तेनू? ओए Oreo दस की खाओ की खाओगा?
ਇਹ ਤੈਨੂੰ ਖਾਊਗਾ, ਇਹ ਨਹੀਂ ਆ ਵੇਖ ਤੈਨੂੰ ਖਾਊਗਾ ਇਹ, ਆ ਦੇ ਇਹ ਤੈਨੂੰ ਖਾਊਗਾ ਪੱਕਾ।
नो Oreo, इसको बंद करने का एक ही तरीका है, अब वो मेरे पास है।
Oreo
चलो Oreo आ जा। ये इसको इस तरह से काबू में नहीं करा जाता, खा लिया। चलो भाई Oreo,
ਓਹੋ, ਉਹਦਾ ਬੰਦਾ ਵੀ ਆ ਗਿਆ ਈ, ਉਹ ਮੀਂਹ ਚ ਭਿੱਜ ਕੇ ਆ ਗਿਆ, ਕਹਿੰਦੇ ਮੁੰਡਾ ਆ ਗਿਆ।
भाई बड़ी मुश्किल से इसको बंद करना पड़ रहा है यार।
ਆਹ ਕੀ ਕੀਤਾ ਪਿਆ
ਸਾਲੇ ਨਵੇਂ ਬੂਟ ਸੀਗੇ, ਮੀਂਹ ਆ ਗਿਆ।
ਫੇਰ? ਫੇਰ ਫੇਰ ਕੀ ਹੋਇਆ? ਆਏ ਹਾਏ, ਅੱਜ ਤਾਂ ਨਾਈਕੀ ਵਾਲੇ ਲੈ ਕੇ ਆਇਆ ਮੁੰਡਾ, ਦਸ ਹਜ਼ਾਰ ਖਰਚ ਕੇ ਆਇਆ ਸਾਲਿਆ।
ਕੁਛ ਨਹੀਂ।
ਇੱਧਰ ਪੈਸੇ ਪੈਸੇ ਤੋਂ ਲੱਭ ਰਿਹਾ ਤੂੰ, ਦਸ ਹਜ਼ਾਰ ਰੁਪਏ ਖਰਚ ਕੇ ਆ ਗਿਆ।
यार देखो भाई का नवा नवा सूट अभी गिल्ला हो गया भाई।
ਹਾਏ ਹਾਏ, ਨਾਈਕੀ ਵਾਲੇ ਨੂੰ ਤਾਂ ਮਾਮਾ ਚਾਹੀਦਾ ਆ ਕੀ ਤੈਨੂੰ ਮੈਂ ਜੋ
एट जोड़
ਏਅਰ ਜੋੜਨ ਵਾਲੇ ਬੂਟ ਲੈ ਆਇਆ ਮੁੰਡਾ, ਲੱਗਦਾ ਸਹੇਲੀ ਸਹੂਲੀ ਨੇ ਗਿਫਟ ਕੀਤੇ ਪਤੰਦਰ ਨੂੰ। ਹੈ ਇਹ ਦਿੱਲੀ ਤੋਂ ਚੱਕ ਲਿਆ।
ਆ ਲੈ, ਓਰੀਜਨਲ ਆ।
नहीं भाई, ओरिजिनल है।
ਓਰੀਜਨਲ ਹੈ?
हाँ।
ਦਿੱਲੀ ਵਾਲੇ ਸਾਰਾ ਕੁਝ ਦੇ ਦਿੰਦੇ ਓਰੀਜਨਲ।
ਨਾ ਨਾ, ਇਹ original ਆ।
ਆਏ ਵੇ।
ਬਿੱਲ ਪਿਆ ਦੇਖ।
ਅੱਛਾ, ਬਿੱਲ ਬੁੱਲ ਭੈਣ ਚ ਧੋਤਾ। ਗਾਇਸ ਤੁਸੀਂ ਹੈ
ਬਰਗਰ ਸੀਗੇ ਭੈਣ ਚੋ, ਬਰਗਰ ਵੀ ਗਏ, ਤਿੰਨ ਬਰਗਰ ਸੀਗੇ ਨਾਲ ਇਹਦੇ।
ਹੈ ਓਹੋ, ਇਹਦੇ ਨਾਲ ਮਿਲੇ ਸੀ।
खराब करी हुई भाई।
ਇਹ ਹੈ ਕਿ ਤੁਸੀਂ ਹੁਣ ਸਾਡਾ ਹਿਸਾਬ ਲਾ ਹੀ ਲਿਆ ਹੋਇਆ ਕਿ ਮਾੜਾ ਹਾਲ ਆ ਸਾਡਾ, ਘਰ ਦਾ ਵੀ ਬੁਰਾ ਹਾਲ ਹੋਇਆ ਪਿਆ ਹੈ। ਸਫਾਈ ਦੇ ਵੀ ਤੁਹਾਨੂੰ ਵੀਡੀਓ ਬਣਾ ਕੇ ਦੱਸਾਂਗੇ। ਆਹ ਮੁੰਡਾ ਪਤਾ ਨਹੀਂ ਕਿੱਥੋਂ ਘੁੰਮ ਘੰਮ ਕੇ ਆਇਆ ਆ। ਕਿੱਥੋਂ ਆਇਆ?
ਦਿੱਲੀ ਦਾ।
ਦੇਖ ਲਓ ਬਾਈ, ਇਸ ਹਲੇ ਚਾਰ ਚਾਰ ਵਜੇ ਤੂੰ ਇੱਥੇ ਸੀਗਾ ਤੇ ਦਸ ਵਜੇ ਦਿੱਲੀ ਤੋਂ ਘੁੰਮ ਕੇ ਵਾਪਸ ਆ ਗਿਆ ਬੂਟ ਲੈ ਕੇ। ਵਾਹ!
बंदा स्मार्ट है यार।
ਕੋਈ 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 ਐਦਾਂ ਦਾ ਪਿਆਰ ਕਰਨ ਵਾਲਾ ਮੈਨੂੰ ਵੀ ਮਿਲ ਜੇ ਨਾ ਤੇ ਗੱਲ ਵੱਖਰੀ ਹੋ ਜੇ। ਕੋਈ ਬਾਈ ਚਾਹਣ ਵਾਲਾ, ਜੇ ਕੋਈ ਬੰਦਾ ਮੈਨੂੰ ਕੋਈ ਗਿਫਟ ਗੁਫਟ ਭੇਜਣਾ ਚਾਹੁੰਦਾ ਆ ਤੇ ਖਰੜ 'ਚ ਹੀ ਰਹਿਣਾ ਮੈਂ, ਐਕਮੀ ਹਾਈਟ ਇੱਕ, ਇੱਕ ਸੌ ਇੱਕ ਬਟਾ ਦੋ ਹੈ, ਨੀਅਰ ਐਸਬੀਪੀ ਹੋਮ ਦੇ ਲਾਗੇ ਆ। ਐਡਰੈਸ ਮੇਰਾ ਇੱਕ ਸੌ ਇੱਕ ਬਟਾ ਦੋ, ਤੇ ਤੁਸੀਂ ਮੈਨੂੰ ਗਿਫਟ ਭੇਜ ਸਕਦੇ ਹੋ।
आज दो
ਹੁਣ ਹੁਣ ਇਹਨੂੰ ਪਤਾ ਹੈ ਨਾ ਕਿ ਬੰਦਾ ਅਸਲੀ ਆ ਗਿਆ। ਹੁਣ ਜੇ ਮੈਂ ਜ਼ਿਆਦਾ ਜ਼ਿਆਦਾ ਪੰਗੇ ਲਏ ਤਾਂ ਛਤਰਾਂ ਦੀ ਪਰੇਡ ਹੋਣੀ ਇਹਦੀ।
अब नहीं जाऊंगा। अरे अब नहीं जाना,
ਹਾਂ, ਹੁਣ ਸਾਲਾ ਜੇ ਉਦੋਂ ਸਾਡੇ ਨਾਲ ਬੜਾ ਮੁੱਕ ਕਰਦਾ ਸੀਗਾ, ਅੰਦਰ ਨਹੀਂ ਜਾਣ ਦਿੰਦਾ, ਅਗਲੇ ਨੇ ਕੱਢਤਾ ਨਾ ਬਾਹਰ, ਕੱਢਤਾ ਬਾਹਰ। ਹੁਣ
करना पड़ेगा अब शकल देख के।
ਲੱਗਾ ਹੁਣ ਪਤਾ।
अब मार मुंह कहाँ मारेगा भाई।
ਹਾਂ, ਹੁਣ ਦੱਸ, ਕਰ ਗੱਲ, ਜਾ ਹੁਣ ਅੰਦਰ ਜਾ, ਦੱਸ, ਜਾ ਹੁਣ ਅੰਦਰ, ਪਤਾ ਲੱਗੇ ਤੈਨੂੰ ਕੋਈ।
भाई दाल बॉईल करिए, इसमें तड़का लगाना बाकी है।
ਅੱਛਾ
इसमें तड़का लगेगा भाई अभी, अभी तो बॉइल्ड हुई है,
ਅੱਛਾ, ਬੋਲਡ ਹੋਈ ਵਾਲੇ ਮੈਂ ਹਲੇ ਚੌਲ ਬਣਨੇ ਆ।
अभी बॉइल्ड हुई है, तड़का लगेगा, चावल भी बनने।
ਸ਼ਿਟ ਮੈਨ, ਮੈਂ ਤਾਂ ਸੋਚਿਆ ਹੀ ਸੀਗਾ ਮੈਂ ਗੁੱਡ ਨਾਈਟ ਕਹਿਦਾ ਇਹਨਾਂ ਨੂੰ, ਚੌਲ ਬਣਦੇ ਆ।
तो गुड नाइट ही बस, अभी ही जाना है।
ਬਹੁਤ ਘੈਂਟ ਆ, ਸੱਚੀ ਗੱਲ ਆ। ਜਿੱਦਣ ਦਾ ਇਹ ਆ ਹੋਇਆ ਨਾ, ਮੈਂ ਬਾਹਰ ਖਾਣਾ ਛੱਡਤਾ। ਆਪਾਂ ਹੁਣ ਘਰੇ ਬਣਾਉਂਦੇ ਆ, ਘਰੇ ਖਾਂਦੇ ਆ, ਤੇ ਆਪਾਂ ਤੁਹਾਨੂੰ ਰੋਜ਼ ਦੱਸਿਆ ਕਰਾਂਗੇ ਕੀ ਬਣਾਇਆ, ਕੀ ਖਾਧਾ, ਤੇ ਬਾਕੀ ਬਾਹਰ ਦਾ ਐਕਸਪਲੋਰ ਤਾਂ ਆਪਾਂ ਕਰਦੇ ਰਹਿਣਾ ਆ।
अपन बाहर का खाना पसंद हैगा नहीं, अपना खुद बनाओ अच्छा नेचुरल बढ़िया खाना। बाहर पता नहीं किस तरह बना।
ਹਾਂ, ਤਾਂ ਹੀ ਮੁੰਡੇ ਦੇ ਡੌਲੇ ਡੌਲੇ ਦੇ ਮੁੰਡੇ ਦੇ, ਹਾਏ ਹਾਏ, ਡੌਲੇ ਦੇ ਰੋਲੇ ਰੂਲੇ ਕੱਥੇ ਆ ਯਾਰ, ਕੁਛ ਨਹੀਂ ਹੈਗਾ ਇਹ, ਬਸ ਮਾਸ ਚੜ ਗਿਆ ਬਸ।
हाँ जी, डोला डोला तो कुछ हैंगे नहीं भाई अभी। <laughs> ये भाई के डोले भाई। <laughs> ये पिंड वाले भी पिंड वाले ओरिजिनल है, देसी घी वाले। <laughs>
ਸੋ ਗਾਇਸ, ਗੱਲ ਏਦਾਂ ਆ ਕਿ ਬ- ਸਾਨੂੰ ਕਰ ਲਓ ਫੋਲੋ ਤੇ ਇਹੋ ਜਿਹੇ ਕੰਟੈਂਟ ਤੁਹਾਨੂੰ ਹੋਰ ਕਿਤੇ ਨਹੀਂ ਮਿਲਣੇ।
यार
ਅਨੁਰਾਗ ਨੇ ਨਾ ਚੌਲ ਤੇ ਦਾਲ ਦੇਖੋ ਜਿਹਦੀ ਜਿਹੜੀ ਜਿਹੜਾ ਤਾਂ ਉਹ ਕੁਨਾਲ,
अनुराग नहीं, Kunal, Kunal K U N L, Kunal, Kunal नाम है, कुणाल नाम है भाजी।
ਕੁਨਾਲ, ਆਹ ਦੇਖੋ ਕੁਨਾਲ ਨੇ ਕੀ ਕਰ, ਮੈਂ ਨਾ ਦਾਲ ਦੇ ਵੱਟ ਕੱਢ ਤੇ ਵੱਟ।
की करदा भाई?
ਮੈਂ ਕਹਿੰਦਾ ਕੁਨਾਲ ਯਾਰ ਸ਼ੈਫ ਵੀ ਰਿਹਾ ਮੈਨੂੰ ਲੱਗਦਾ ਹੈ, homemade chef.
Homemade chef बनाना बना भाई, जब से चंडीगढ़ आया ना तो यही करा है, सीखना पड़ रहा है तो भूखे पेट के लिए <laughs>
ਅੱਛਾ, ਸਹੀ ਗੱਲ ਹੈ ਬਾਈ। भूखे पेट, ये जो पेट लगा दिया ना भगवान ने, इसके लिए सब कुछ करना पड़ता है। इसके बिना ਆ ਦੇਖ, ਇਹ ਵੀ ਲੱਗਾ ਹੋਇਆ।
करना पड़ता। ये कुछ ज्यादा भूखा है। <laughs>
ਇਹਨੂੰ ਸਾਲ ਨੂੰ ਸਮਝ ਨਹੀਂ ਆ ਰਹੀ ਕਰਨਾ ਕੀ ਇਹਨੇ। ਬ్రో, ਕੀ ਚਾਹੀਦਾ? ਸਾਲਿਆ ਸਾਰਾ ਕੁਝ ਖਾ ਲਿਆ ਹੈ। ਇਹ ਸਾਲਾ ਸਾਡੇ ਤੋਂ ਵੀ ਭੁੱਖਾ ਜ਼ਿਆਦਾ।
ओए Oreo ये खाऊंगा।
Oreo ਕੀ ਖਾਊਗਾ? Oreo shake, Oreo shake. ਹਾਂ, ਚਲੋ ਜੀ, ਚੰਗਾ ਜੀ, ਮਿਲਦੇ ਆਪਾਂ ਤੁਹਾਨੂੰ ਆਪਣੇ ਨਵੇਂ ਤੇ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਰੱਖੇ। ਆਪਾਂ ਆਪਣਾ ਹਿਸਾਬ ਕਿਤਾਬ ਜਿਹਾ ਸੈੱਟ ਕਰ ਲਈਏ, ਤਦ ਤੱਕ ਮਿਲਦੇ ਆ ਨੈਕਸਟ ਬਲੌਗ ਦੇ ਵਿੱਚ। ਬਾਈ, ਜਾਂਦਿਆਂ ਜਾਂਦਿਆਂ ਮੇਰਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ।